ਉਹ ਵੀ ਚੰਤਾ ਨੇ ਸਮਰੇ ਨਹੀਂ ਦਾ ਪਰ ਦੇਖਦੀ ਗੱਲ ਲੋਕਤੰਤਰ ਨੂੰ ਭਾਜ-ਪਾ ਸਰਕਾਰ ਪੁਚਾਈਆਂ ਯਾਰ ਕਈਆਂ ਦੇ ਦੇਤੀ ਵਾਪਸ ਲੈ ਗਿਆ ਕਿੱਡਾ ਤਗੜਾ ਲੋਕਤੰਤਰ ਦਾ ਕਾਣ ਕੀਤਾ ਲੈ ਸਰਕਾਰਾਂ ਕੁ ਜਿਹੜਾ ਬਲਦਕਾਰੀ ਆ ਉਹ ਜਿਹੜਾ ਕਿਸੇ ਦੀ ਜਨਾਨੀ ਦੀ ਸ਼ਰਦਾ ਇਹਨੂੰ ਪੰਦਰਾਂ ਵਾਰ ਆਵਾਜ਼ ਪ੍ਰੋਤ ਕੀਤੀ ਜਾਂਦੀ ਆ ਤੇ ਜਿਹੜਾ ਲੋਕਾਂ ਦੀ ਜਨਤੀ ਆਦਾ ਰਖਵਾਲਾ ਮਹਾਰਾਜ ਜੀ ਆਇਆਂ ਨੂੰ ਵਾਦ ਦੇ ਕੇ ਅੰਮ੍ਰਿਤ ਦੇ ਧਵਾਨ ਕਰਾ ਲਿਆ ਵਾ ਇਹੋ ਤਿਬਨਦਰ ਦੇ ਵਿੱਚ ਧੱਕੇ ਆਪਣੇ ਨਾਲ ਤਾਰ ਹੋ ਰਿਹਾ ਜੇ ਸਾਡੇ ਜਿਹੜੇ ਅਮਰ ਪਾਣ ਹੈ ਖੇਤੂ ਕੀ ਅੱਛੀ ਵਾਸਤੇ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਕੀ ਨਾਮ ਹੈ ਤੁਹਾਡਾ ਮੈਂ ਸੁਨਾਮ ਸਿੰਘ ਕੁੜਕੀਪੁਰ ਕਿਸਾਨ ਮਜ਼ਦੂਰ ਸਹਿਯੋਗ ਕਮੇਟੀ ਤੋਂ ਅੱਜ ਜਿਹੜਾ ਹੈਗਾ ਮਾਨ ਪੱਤਰ ਦੇਣ ਦੇ ਲਈ ਪਹੁੰਚੇ ਹੋ ਕੀ ਸਾਰਾ ਮੈਟਰ ਹੈਗਾ ਇੱਥੇ ਜਨਪੁਰ ਛੜੇ ਜਿਹੜੀ 71 ਤਰ੍ਹਾਂ ਮੈਟਰ ਸਾਡਾ ਇਹ ਵੀ ਜਿੰਨੇ ਵੀ ਮੰਤਰੀ ਭਾਜਪਾ ਨੂੰ ਛੱਡ ਗਏ ਜਿੰਨੇ ਜਿੱਤੇ ਆ ਉਹਨਾਂ ਸਾਰੇ ਮੰਤਰੀਆਂ ਨੂੰ ਮੰਗ ਪੱਤਰ ਜਣਾ ਸੀ ਜਿੰਨੀਆਂ ਸਾਡੀਆਂ ਮੰਗਾ ਕਿਸਾਨਾਂ ਜੀਆਂ ਜਿਵੇਂ ਕਿ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਜਿਵੇਂ ਐਮਐਸਪੀ ਗਰੰਟੀ ਕਾਨੂੰਨ ਆ ਜਿੰਨੇ ਵੀ ਕਿਸਾਨਾਂ ਦੇ ਮਸਲੇ ਆ ਜਿੰਨਾ ਕਰਕੇ ਅਸੀਂ ਧਰਨਿਆਂ ਤੇ ਬੈਠੇ ਆ ਉਹਨਾਂ ਕਰਕੇ ਅਸੀਂ ਜਿਹੜਾ ਉਹ ਲਗਾਤਾਰ ਜਿਹੜੇ ਆ ਮੋਰਚੇ ਚੱਲਣਦੇ ਆ ਉਹਦੇ ਸਬੰਧ ਵਿੱਚ ਜਿੰਨਾ ਵੀ ਆਪਣੇ ਮੰਤਰੀ ਜੀ ਤੇ ਸਾਰਿਆਂ ਕਰਾਂਗੇ ਸਾਰਿਆਂ ਨੂੰ ਮੰਗ ਪਤਾ ਦੇਣਾ ਸੀਗਾ ਇਹ ਅਮਰਪਾਲ ਸਿੰਘ ਜਿਹੜੇ ਆਪ ਜਿਲ੍ਹੇ ਜਿਲ੍ਹੇ ਸਰਕਾਰ ਦਿੱਤੇ ਆ ਕਿ ਉਹਨੇ ਘਰ ਪਰਿਵਾਰ ਨੂੰ ਜਿਹੜਾ ਉਹ ਅਸੀਂ ਦਿੰਦਾ ਜੀ ਅਮਰਪਾਲ ਕੀ ਇਹ ਸਵਾਸ਼ਣ ਦਲਵਾਇਆ ਗਿਆ ਜੀ ਤੁਹਾਨੂੰ ਪਰਿਵਾਰ ਵਾ ਦੇਖੋ ਜੀ ਉਹਨਾਂ ਕਿਹਾ ਵੀ ਜੇ ਸਾਡੀ ਜਿਵੇਂ ਡੀਸੀ ਸਾਹਿਬ ਜਾਂ ਜਾ ਕੇ ਦੇਣਗੇ ਰੀਸਾ ਬਣਾ ਨੂੰ ਜਾਂ ਆ ਕੇ ਲੈ ਜਾਣਗੇ ਜਾਂ ਇਹਨਾਂ ਨੇ ਜਾ ਕੇ ਉਹ ਤੁਹਾਨੂੰ ਅਮਰਪਾਲ ਨੂੰ ਸਿਆਣਕ ਜੇ ਸਿਆਣ ਕਰਦੀ ਰੋਡ ਪਈ ਸਿਆਣ ਕਰਵਾ ਕੇ ਜਿਹੜਿਆ ਫੇਰ ਉਹ ਰਾਸਪਾ ਵੀ ਲੈ ਜਾਊਗਾ ਲੋਕ ਸਭਾ ਜੀ ਲੱਗਦਾ ਨਹੀਂ ਕਿ ਜਿਵੇਂ ਦੂਸਰੇ ਦੂਜੀ ਬਾਰ ਉੱਚ ਅਧਿਕਾਰੀ ਪਹੁੰਚਦੇ ਨੇ ਅੱਜ ਇੱਥੇ ਕੋਈ ਵੀ ਉੱਚ ਅਧਿਕਾਰੀ ਜਿਹੜਾ ਹੋਵੇ ਉਹ ਨਹੀਂ ਪਹੁੰਚਾ ਉਹ ਇਸ ਕਰਕੇ ਨਹੀਂ ਆ ਆ ਵੀ ਅਮਰਤਪਾਲ ਆਪ ਤੇ ਇੱਥੇ ਆ ਨਹੀਂ ਆਪ ਦੇ ਜੇਲ੍ਹ ਵਿੱਚ ਜੇਲ੍ਹ ਵਿੱਚ ਦਿੱਤੇ ਆ ਜੇਨਾ ਮੰਗ ਪੱਤਰ ਜਿਹੜਾ ਪਰਿਵਾਰ ਨੂੰ ਆ ਬਾਕੀ ਦੂਜੀ ਗੱਲ ਇਹ ਵੀ ਸਰਕਾਰ ਇਗਨੋਰ ਕਰ ਰਹੀ ਆ ਅਮਰਤਪਾਲ ਨੂੰ ਜੇ ਇਗਨੋਰ ਨਾ ਕਰਦੀ ਹੋਵੇ ਜਿਹੜਾ ਮੰਤਰੀ ਲੋਕਾਂ ਨੇ ਹਰਾਇਆ ਵਾਜੇ ਨੂੰ ਜਿਹਨੂੰ ਮੂੰਹ ਨਹੀਂ ਲਾਇਆ ਲੋਕਾਂ ਨੇ ਪੰਜਾਬੀਆਂ ਨੇ ਉਹਨੂੰ ਜੋ ਕੇ ਲੋਕ ਸਭਾ ਚ ਲੈ ਕੇ ਆ ਜਿਹੜਾ ਵਾਅਦ ਤੋਂ ਵਾਅਦਾ ਭਾਰੀ ਵੋਟਾਂ ਨਾਲ ਜਿੱਤਿਆ ਵਾ ਤੇ ਉਹਨੂੰ ਜਿਹੜਾ ਵੰਡ ਦਿੱਤਾ ਵਾ ਇਹ ਕਰਕੇ ਇਹ ਸਰਕਾਰ ਜਿਹੜੀ ਆ ਉਹ ਇਗਨੋਰ ਕਰ ਰਹੀ ਹੈ ਜੀ ਕਿ ਭਰੋਸਾ ਜਿਹੜਾ ਹੈਗਾ ਬਾਬਾ ਪਤਰ ਸਿੰਘ ਸਿੰਘ ਵੱਲੋਂ ਦਿੱਤਾ ਗਿਆ ਹੈ। ਉਹਨਾਂ ਆਖਿਆ ਜੀ ਬਿਲਕੁਲ ਨਹੀਂ ਜਿਹੜਾ ਤਾਂ ਮੰਗ ਪੁੱਛ ਤਾਂ ਪਜਾਵਾਂਗੇ। ਤੇ ਬਾਕੀ ਮੰਗ ਪੁੱਛ ਤਾਂ ਸਾਡੇ ਪਹੁੰਚ ਜਾਣਗੇ ਜੋ ਸਰਕਾਰ ਜਿਹੜੀ ਅਹੀਂ ਚਾਹੁੰਦੇ ਆ ਕਿ ਸਰਕਾਰ ਗੌਰ ਕਰੇ ਇਹਨਾਂ ਚੀਜ਼ਾਂ ਦੇ ਤੇ ਸਾਨੂੰ ਧਰਨੇ ਦੇ ਬੈਠਿਆਂ ਸਾਰੇ ਮਸਲੇ ਹੱਲ ਹੋਣ ਦੇਹੀ ਆਪਣੇ ਘਰਾਂ ਨੂੰ ਆਈਏ। ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ।